ਹਾਂਜੀ, ਮਾਈਨਸ ਪੰਦਰਾਂ ਚ ਚਵਾ ਤੇ ਪਸੀਨੇ, ਫਿਰ ਧੂੰਆਂ ਕੱਢ ਐਕਸਰਸਾਈਜ਼ ਕਰਤੀ ਅੱਜ ਤਾਂ। ਓ ਮਾਈ ਗॉड, ਇੱਕ ਘੰਟੇ 'ਚ ਤਸੱਲੀ ਹੋ ਜਾਂਦੀ ਆ। ਅੱਧਾ ਘੰਟਾ ਸਾਈਕਲਿੰਗ, ਅੱਧਾ ਘੰਟਾ ਐਕਸਰਸਾਈਜ਼ ਤੁਸੀਂ ਤੇਜ਼ ਤੇਜ਼ ਕਰ ਲਈ, ਪੂਰਾ ਸੈੱਟ ਹੈ ਕੰਮ। ਢਿੱਡ ਢੁੱਡ ਦਾ ਹੌਲੀ ਹੌਲੀ ਘਟੂਗਾ, ਟਾਈਮ ਲੱਗੂਗਾ, ਪਰ ਤੁਹਾਨੂੰ ਫੀਲ ਹੋਊਗਾ, ਤੁਹਾਨੂੰ ਤੁਸੀਂ ਸੈੱਟ ਹੁੰਦੇ, ਤੁਹਾਡਾ ਸਰੀਰ ਫਿੱਟ ਹੋ ਜਾਂਦਾ। ਹਫ਼ਤਾ ਤੱਕ ਤਾਂ ਤੁਹਾਡੀ ਜਾਨ ਨਿਕਲਣੀ ਪੂਰੀ, ਤੁਹਾਡਾ ਲੱਗਣਾ ਵੀ ਛੱਡ ਦੇਵਾਂ, ਇਹ ਕਿਹੜੇ ਚੱਕਰਾਂ 'ਚ ਪੈ ਗਿਆ। ਪਰ ਲੱਗੇ ਰਹੋ, ਹਫਤੇ ਦੋ ਹਫਤੇ ਬਾਅਦ ਤੁਹਾਡਾ ਸੈੱਟ ਹੋਣ ਲੱਗ ਪੈਂਦੀਆਂ ਲੱਤਾਂ ਲੁੱਤਾਂ, ਜਿਹੜੀ ਪੇਨ ਹੁੰਦੀ ਆ, ਖੱਲੀਆਂ ਜਿਹੀਆਂ ਪਈਆਂ ਹੁੰਦੀਆਂ। ਉਸ ਤੋਂ ਬਾਅਦ ਜ਼ੋਰ ਤਾਂ ਫਿਰ ਸਟਿਲ ਲੱਗਦਾ ਜਿਹਨੇ ਲੌਂਗ ਟਾਈਮ ਤੋਂ ਕੀਤੀ ਨਹੀਂ ਐਕਸਰਸਾਈਜ਼, ਕੋਈ ਭਾਰਾ ਕੰਮ ਕੀਤਾ ਨਹੀਂ ਹੈ ਨਾ, ਵਾਕ ਵੂਕ ਵੀ ਘੱਟ ਹੀ ਕੀਤੀ ਆ, ਪਰ ਫਿਰ ਵੀ ਕਰੀ ਜਾਇਓ, ਹੋ ਜਾਣਾ ਸੈੱਟ, ਟਾਈਮ ਲੱਗੂਗਾ।